ਉਹੋ ਜਿਹੇ ਪਿਓ ਧੀ ਆਂਦੇ ਛੇ ਨਾ ਉਹਦੇ ਹੱਥ ਤੇ ਚਾਬੀਆਂ ਰੱਖ ਦੇ, ਜਿੰਨਾ ਚਿਰ ਚਾਬੀਆਂ ਦਿੱਤੀਆਂ ਨਹੀਂ ਨਾ, ਇਹਨਾਂ ਨੂੰ ਠੰਡ ਨਹੀਂ ਪਈ। ਆ ਲੈਂਦੇ ਗੁਰਨਾਮ ਨੂੰ, ਇਹਦੀ ਤੇ ਕਲਾਸ ਮੈਂ ਲੈਣੀ ਆ। ਆਨਾ ਆਨਾ ਮੈਂ ਜੋੜ ਜੋੜ ਕੇ ਰੱਖਦੀ ਹਾਂ ਵੀ ਇਹਨਾਂ ਦਾ ਕੁਛ ਬਣ ਜੇ। ਮੈਂ ਕਿਤੇ ਭੁੱਖੇ ਢਿੱਡ ਵੀ ਸੌਂ ਜਾਣਾ ਤੇ ਇਹਨਾਂ ਨੇ ਵੇਖ ਲਾ ਕੀ ਜਾੜਾ ਧਰਿਆ ਵਾ।
ਕਹਿੰਦੇ ਆ ਮੇਰੀ ਮਾਂ ਦੋਹਰ ਪਾਉਣ ਜਾਂਦੀ ਆ। ਚੱਲ ਜੇ ਤੇਰੀ ਮਾਂ ਦੋਹਰ ਪਾਉਣ ਜਾਂਦੀ ਆ ਨਾ, ਤੇ ਮੈਂ ਕਿਹੜੀ ਘੱਟ ਵਾਂ, ਫਿਰ ਮੈਂ ਵੀ ਐਸੇ ਦਾ ਤੈਸਾ ਜਵਾਬ ਦਊਂਗੀ।
ਤੈਨੂੰ ਰੋਟੀ ਨਹੀਂ ਮਿਲਣ ਡਈ ਤੇ ਜਾਂ ਕੋਈ ਲੀੜਾ ਧੋਤਾ ਨਹੀਂ ਮਿਲਣ ਡਿਆ, ਚਾਹ ਨਹੀਂ ਮਿਲਣ ਡਈ? ਹੂੰ, ਆਲੂ ਵਾਲੇ ਪਰੌਂਠੇ ਤੇਰੀ ਅੱਧੀ ਜ਼ਬਾਨ ਨਾਲ ਤੂੰ ਮੂੰਹੋਂ ਕੱਢੇ ਤੇ ਮੈਂ ਤਾਂ ਤਾਜ਼ੇ ਪਕਾ ਕੇ ਤੇ ਅੰਦਰ ਰੱਖ ਦਿੱਤੇ ਵੀ ਖਾ ਲੇਗਾ, ਤੇ ਫੇਰ ਤੂੰ ਨਾ ਉਹਦਾ ਹੀ ਲਈ ਜਾਨਾ। ਉਹ ਬਹੁਤ ਤੈਨੂੰ ਤਾਜ਼ੇ ਪਕਾ ਪਕਾ ਦਿੰਦੀ ਸੀ ਪਰੌਂਠੇ।
ਉਹ ਮੰਮੀ, ਆ ਕੋ ਗਲਤੀ ਹੋ ਗਈ ਮੇਰੇ ਕੋਲ, ਮਾਫ ਕਰ ਦਿਓ ਮੈਨੂੰ, ਹੁਣ ਨਹੀਂ ਲੈਂਦਾ ਨਾ। ਤੇ ਪਰੌਂਠੇ ਮੈਂ ਖਾ ਲਏ ਸੀ, ਬੜੇ ਸਵਾਦ ਸੀ।
ਬਸ ਤੈਨੂੰ ਤਾਂ ਸਵਾਦ ਹੀ ਲੱਗਣ ਦੀ ਗੱਲ ਵਾ, ਤੇ ਫੇਰ ਉਹਦਾ ਕੋਈ ਨਾਂ ਲੈਣਾ ਵਾਰ-ਵਾਰ।
ਓਏ ਆ ਵੇਖੋ, ਗਲਤੀ ਹੋ ਗਈ ਆ, ਪੈਰੀ ਹੱਥ ਲਾਉਣਾ ਵਾ।
ਲੋਕਾਂ ਦੇ ਘਰ ਆ ਕੇ ਨਾ ਬਹੁਤ ਮੱਤਾਂ ਦਿੰਦੇ ਈ ਤੁਸੀਂ, ਤੇ ਫਿਰ ਤੂੰ ਆਪਣੀ ਨੂੰਹ ਕਿਉਂ ਘਰੋਂ ਕੱਢੀ ਆ? ਉਹ ਕਿੱਦਣ ਦੀ ਗਈ, ਉਹਨੂੰ ਨਹੀਂ ਲਿਆਉਂਦੀ? ਤੇ ਤੂੰ ਚੁੱਪ ਕਰਕੇ ਨਾ ਜਾ, ਚੱਲ ਜਾ, ਹੋਰ ਨਾ ਹੋਏ ਮੇਰੇ ਕੋਲ ਪਾਥੀ ਪਾ ਕੇ ਜਾਈਂ।
ਹਾਂ, ਬੜੀ ਸੋਹਣੀ ਕਰਤੂਤ ਵਾ ਤੁਹਾਡੀ।
ਆਈ ਮੈਨੂੰ ਮੱਤਾਂ ਦੇਣ।